ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਯੁੱਧ ਨਸ਼ਿਆਂ ਵਿਰੁੱਧ, ਯੁੱਧ ਨਸ਼ਿਆਂ ਵਿਰੁੱਧ ਦੀ ਸ਼ੁਰੂਆਤ ਕੀਤੀ ਗਈ ਸੀਗੀ ਨਸ਼ੇ ਦਾ ਲੱਕ ਤੋੜਨ ਵਾਸਤੇ, ਨੈਕਸਸ ਨੂੰ ਖਤਮ ਕਰਨ ਵਾਸਤੇ। ਤੇ ਹੁਣ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਨੇ ਇਸ ਮੁੱਦੇ ਨੂੰ ਲੈ ਕੇ ਪ੍ਰੈਸ ਕਾਨਫਰੰਸ ਕੀਤੀ ਹੈ, ਜਿਹਦੇ ਵਿੱਚ ਉਹਨਾਂ ਨੇ ਇਸ ਮੁਹਿੰਮ ਦੀਆਂ ਪ੍ਰਾਪਤੀਆਂ ਗਿਣਵਾਈਆਂ ਨੇ। ਖਾਸ ਕਰ ਉਹਨਾਂ ਇਹ ਕਿਹਾ ਹੈ ਕਿ ਵੱਡੀ ਗਿਣਤੀ ਦੇ ਵਿੱਚ ਗ੍ਰਿਫਤਾਰੀਆਂ ਹੋਈਆਂ ਨੇ, FIRs ਹੋਈਆਂ ਨੇ ਤੇ ਇਸ ਤੋਂ ਇਲਾਵਾ 586 ਕਿਲੋਗ੍ਰਾਮ ਦੇ ਕਰੀਬ ਹੈਰੋਇਨ ਬਰਾਮਦ ਕੀਤੀ ਗਈ ਹੈ ਤੇ ਹੋਰ ਵੀ ਉਹਨਾਂ ਨੇ ਇਸ ਮੁਹਿੰਮ ਦਾ ਲੇਖਾ ਜੋਖਾ ਦਿੱਤਾ ਹੈ, ਜਿਹਦੇ ਵਿੱਚ ਹਵਾਲਾ ਮਨੀ ਨਾਲ ਸੰਬੰਧਿਤ ਲੋਕ ਵੀ ਗ੍ਰਿਫਤਾਰ ਕੀਤੇ ਗਏ ਨੇ ਤੇ ਕਈ ਕਰੋੜਾਂ ਦੀਆਂ ਪ੍ਰਾਪਰਟੀਆਂ ਫ੍ਰੀਜ਼ ਕੀਤੀਆਂ ਗਈਆਂ ਨੇ।
ਜਿਹੜੀ ਡਰੱਗ ਲਾਅ ਐਨਫੋਰਸਮੈਂਟ ਡਰਾਈਵ ਦੇ ਵਿੱਚ ਇਹ ਜਿਹੜੀ 1 ਮਾਰਚ 2025 ਤੋਂ ਸ਼ੁਰੂ ਹੋਈ ਸੀ, ਹੁਣ ਤੱਕ 8344 FIRਆਂ ਦਰਜ ਹੋਈਆਂ ਹੈ ਤੇ 13,038 ਗ੍ਰਿਫਤਾਰੀਆਂ ਹੋਈਆਂ NDPS act ਦੇ ਵਿੱਚ, ਜਿਸ ਦੇ ਵਿੱਚ 1696 ਜਿਹੜੀ ਵੱਡੀ ਮੱਛਲੀਆਂ, ਸਾਡੀ ਡੈਫੀਨੇਸ਼ਨ ਮੁਤਾਬਿਕ ਬਿਗ ਫਿਸ਼, Arrest ਕੀਤੇ ਗਏ ਹੈਗੇ। 586 KG heroin, 14,000 KG poppy husk, 247 KG opium, 253 KG ਗਾਂਜਾ, 2.5 kilo cocaine, 1.6 KG ice, 25,70,000 tablets, pills, capsule recover ਹੋਏ ਹੈ। ਡਿਊਰਿੰਗ ਦਿਸ ਪੀਰੀਅਡ ਇੱਕ ਨਵਾਂ ਰਿਕਾਰਡ ਬਣਾਉਂਦੇ ਹੋਏ ਜਿਹੜੇ 1205 ਡਿਸਾਈਡਡ ਕੇਸਿਸ ਜਿਹੜੇ ਟ੍ਰਾਇਲ ਤੋਂ ਬਾਅਦ ਡਿਸਾਈਡਡ ਹੋਏ, ਉਹਦੇ ਵਿੱਚ 1085 ਕਨਵਿਕਸ਼ਨਸ ਅਚੀਵ ਹੋਈਆਂ ਹੈ, leading to a conviction rate of 90% plus। ਜਿਹੜੇ ਹਵਾਲਾ ਨੈਟਵਰਕਸ ਨੂੰ ਟਾਰਗੇਟ ਕੀਤਾ ਗਿਆ ਤੇ ਡਿਸਰਪਟ ਕੀਤਾ ਗਿਆ ਹੈ, 48 ਹਵਾਲਾ ਆਪਰੇਟਰਸ ਗ੍ਰਿਫਤਾਰ ਕੀਤੇ ਗਏ ਤੇ 10.76 ਕਰੋੜ ਦਾ ਹਵਾਲਾ ਮਨੀ ਰਿਕਵਰ ਹੋਇਆ ਇਸ ਡਰਾਈਵ ਦੇ ਵਿੱਚ। 68F NDPS act ਦੇ ਅੰਤਰਗਤ 144 ਪ੍ਰਾਪਰਟੀਆਂ ਕੰਪੀਟੈਂਟ ਅਥਾਰਟੀ ਵੱਲੋਂ ਫਰੀਜ਼ ਕੀਤੀਆਂ ਗਈਆਂ, ਜਿਨ੍ਹਾਂ ਦੀ ਵੈਲਿਊ 74.27 ਕਰੋੜ ਹੈ। ਪਬਲਿਕ ਅਵੇਅਰਨੈਸ ਪ੍ਰੋਗਰਾਮਸ ਦੇ ਵਿੱਚ ਪੁਲਿਸ ਵੱਲੋਂ 756 ਸੰਪਰਕ ਮੀਟਿੰਗਸ ਤੇ 8551 ਅਵੇਅਰਨੈਸ ਪ੍ਰੋਗਰਾਮਸ ਕੰਡਕਟ ਕੀਤੇ ਗਏ ਹੈਗੇ। ਜਿਹੜੀ safe Punjab WhatsApp chatbot portal, ਜਿਹੜੀ ਪਿਛਲੇ ਸਾਲ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਨੇ ਇਨੌਗਰੇਟ ਕੀਤੀ ਸੀਗੀ, ਉਸ ਦੇ ਵਿੱਚ 7635 ਡਰੱਗ ਟਿਪਸ ਆਈਆਂ ਸੀ, ਜਿਸ ਦੇ ਵਿੱਚ 1596 FIRs ਦਰਜ ਹੋਈਆਂ 1 ਮਾਰਚ ਤੋਂ ਬਾਅਦ ਤੇ 1814 ਗ੍ਰਿਫਤਾਰੀਆਂ ਹੋਈਆਂ। It means ਜਿਹੜੀ 13,000 ਪਲੱਸ ਗ੍ਰਿਫਤਾਰੀਆਂ ਹੋਈਆਂ ਹੈ, ਉਸ ਦੇ ਵਿੱਚ 1800 ਗ੍ਰਿਫਤਾਰੀਆਂ ਜਿਹੜੀ ਹੈ ਸੇਫ ਪੰਜਾਬ ਜਿਹੜੀ ਟਿਪ ਲਾਈਨ ਦੀ ਇਨਫੋਰਮੇਸ਼ਨ ਤੇ ਗ੍ਰਿਫਤਾਰੀਆਂ ਹੋਈਆਂ। ਜਿਹੜੀ ਸਮਾਲ ਕੁਆਂਟੀਟੀ ਦੀ ਰਿਕਵਰੀ ਦੇ ਵਿੱਚ ਜਿਹੜੀ ਸਾਡੀ ਪਾਲਿਸੀ ਹੈਗੀ ਕਿ ਡੀ ਐਡਿਕਸ਼ਨ ਇਨਕਰੇਜ ਕੀਤਾ ਜਾਵੇ, ਜਿਹਨੂੰ ਸੈਕਸ਼ਨ 27 NDPS act ਦੇ ਕੇਸ ਦਰਜ ਕਰਨ ਤੋਂ ਬਾਅਦ 64A ਦੇ ਵਿੱਚ de addiction through court orders ਕਰਾਇਆ ਜਾਂਦਾ ਹੈ। ਇਸ ਤਰ੍ਹਾਂ ਜੇ 1121 ਡਰੱਗ ਯੂਜ਼ਰਸ ਨੂੰ 64A NDPS act ਦੇ ਆਰਡਰਸ ਲੈ ਕੇ ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰਸ ਦੇ ਵਿੱਚ ਭਰਤੀ ਕਰਾਇਆ ਗਿਆ ਹੈ। ਟੋਟਲ ਜਿਹੜੇ ਪੁਲਿਸ ਵੱਲੋਂ 5786 ਵਿਅਕਤੀ ਡੀ ਐਡਿਕਸ਼ਨ ਸੈਂਟਰ 'ਚ ਜਿਹੜੇ ਹੈਗੇ ਉਹ ਐਡਮਿਟ ਕਰਾਏ ਗਏ ਹੈ ਤੇ 6483 ਓਟ ਸੈਂਟਰਸ ਦੇ ਵਿੱਚ total of 13,390 victims who have been admitted in de-addiction or OAT centers. ਜਿਹੜਾ ਸਾਡੇ ਐਂਟੀ ਡਰੋਨ ਸਿਸਟਮ Punjab ਕੈਬਨਿਟ ਦੀ ਮਨਜ਼ੂਰੀ ਤੋਂ ਬਾਅਦ 9 ਐਂਟੀ ਡਰੋਨ ਸਿਸਟਮਸ ਦੇ ਆਰਡਰਸ ਪਲੇਸ ਕਰਤੇ ਗਏ ਹੈਗੇ ਵਿਦ ECIL ਤੇ ਜਿਹੜੇ ਜੁਲਾਈ ਅਗਸਤ ਦੇ ਵਿੱਚ ਉਹਨਾਂ ਦੀ ਡਿਲੀਵਰੀ ਐਕਸਪੈਕਟਡ ਹੈਗੀ। ਜਿਹੜੀ ਫਿਊਚਰ ਸਟ੍ਰੈਟਜੀ ਜਿਹੜੀ ਕੱਲ ਤੋਂ ਅਸੀਂ ਅਡਾਪਟ ਕਰ ਰਹੇ ਹਾਂ ਕਿ ਜਿਵੇਂ ਪਹਿਲੇ ਵੀ ਕਿਹਾ ਗਿਆ ਸੀਗਾ ਕਿ ਕੋਈ ਟਾਰਗੇਟ ਬੇਸਡ ਜਾਂ ਨੰਬਰ ਬੇਸਡ ਸਟ੍ਰੈਟਜੀ ਨਹੀਂ ਹੈ, ਔਨ the basis of ਦੇ ਜਿਹੜੇ ਡਰੱਗ ਸਮਗਲਰਸ ਗਰਾਊਂਡ ਤੇ ਹੈਗੇ, ਡਿਸਟ੍ਰਿਕਟ ANTF ਤੇ ਇੰਟੈਲੀਜੈਂਸ ਦੇ ਇਨਪੁਟਸ ਲੈ ਕੇ ਜਿਹੜੇ ਉਹਨਾਂ ਨੂੰ ਜਿਹੜਾ ਹੈਗਾ ਐਸ ਪਰ ਲਾਅ, ਜਾਬਤੇ ਮੁਤਾਬਿਕ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਊਗਾ, ਰਿਕਵਰੀ ਕੀਤੀ ਜਾਊਗੀ। ਇੱਕ ਮੇਜਰ ਥਰਸਟ ਹੈਗੀ ਜਿਹੜੀ ਸੇਫ ਪੰਜਾਬ ਹੈਲਪਲਾਈਨ ਤੇ ਜਿਹੜੀ ਟਿਪਸ ਆਣਗੀ, ਉਸ ਦੇ ਵਿੱਚ ਉਸ ਤੇ FIRs ਦਰਜ ਕੀਤੀ ਜਾਣ। 64A ਦਾ ਜਿਵੇਂ ਮੈਂ ਫਿਗਰਸ ਹੁਣ ਤੱਕ ਦੀ ਦਿੱਤੀਆਂ ਸੀ, ਇਸ ਤੇ ਹੁਣ ਹੋਰ ਜ਼ਿਆਦਾ ਫੋਕਸ ਹੈ ਕਿ ਸਮਾਲ ਕੁਆਂਟੀਟੀ ਦੇ ਡਰੱਗ ਯੂਜ਼ਰਸ ਨੂੰ ਟਾਰਗੇਟ ਨਾ ਕੀਤਾ ਜਾਵੇ, ਉਹਨਾਂ ਨੂੰ ਕ੍ਰਿਮੀਨਲ ਨਾ ਬਣਾਇਆ ਜਾਵੇ, ਉਹਨਾਂ ਨੂੰ 64A ਦੀ ਵਰਤੋਂ ਕਰਕੇ ਉਹਨਾਂ ਨੂੰ ਡਰੱਗ ਡੀ ਐਡਿਕਸ਼ਨ ਦੇ ਲਾਈਨ ਤੇ ਮੋਟੀਵੇਟ ਕੀਤਾ ਜਾਵੇ ਤੇ ਐਡਮਿਟ ਕਰਾਇਆ ਜਾਵੇ। ਇੱਕ ਬੜਾ ਵੱਡਾ ਫੋਕਸ ਏਰੀਆ ਸਾਡਾ ਹੁਣ ਹੋਊਗਾ persons who have been released on bail, ਕਿਉਂਕਿ ਇਸ ਦੇ ਵਿੱਚ ਕਾਫੀ ਜਿਹੜੇ ਨੰਬਰਸ ਹੈਗੇ ਔਨ ਬੇਲ ਰਿਲੀਜ਼ ਵੀ ਹੋਏ ਹੈ। ਸੋ ਅਸੀਂ we have devised a system of monitoring their activities by taking the village elders and village panchayats into confidence. Our objective is to integrate these persons into the mainstream. ਸੋ ਉਸ ਦੇ ਵਿੱਚ ਜਿਹੜਾ ਹੈਗਾ ਵੀ ਇਹਨਾਂ ਨੂੰ ਮੋਟੀਵੇਟ ਕੀਤਾ ਜਾਊਗਾ ਕਿ ਤੁਸੀਂ ਓਟ ਸੈਂਟਰ ਦੇ ਵਿੱਚ ਜਿਹੜੇ ਇਹਨਾਂ ਦੇ ਵਿੱਚੋਂ ਡਰੱਗ ਯੂਜ਼ਰਸ ਹੈਗੇ, ਕਿਉਂਕਿ ਡਰੱਗ ਯੂਜ਼ਰਸ ਤੇ ਪੈਡਲਰਸ ਸਾਰੇ ਹੀ ਹੋਣਗੇ, ਸੋ that ਇਹ ਓਟ ਸੈਂਟਰਸ ਦੇ ਵਿੱਚ ਜਾਣ, ਜਿਸ ਨੂੰ ਡੀ ਐਡਿਕਸ਼ਨ ਦੀ ਲੋੜ ਹੈ ਉਹ ਡੀ ਐਡਿਕਸ਼ਨ ਸੈਂਟਰਾਂ 'ਚ ਉਹਨਾਂ ਨੂੰ ਐਡਮਿਟ ਕਰਾਇਆ ਜਾਏ, ਪੰਚਾਇਤਾਂ ਨੂੰ ਕੌਨਫੀਡੈਂਸ ਵਿੱਚ ਲਿਆ ਜਾਵੇ ਤੇ ਇਹਨਾਂ ਦੇ ਜਿਹੜੇ ਪਰਿਵਾਰ ਦੇ members, so it has been decided that every SHO will call these people. We'll have a system ਕਿ ਸੈਂਟਰਲਾਈਜ਼ਡ ਲੈਵਲ ਤੇ ਜਿਹੜੀ ਰਿਲੀਜ਼ਸ ਜਿਹੜੀ ਹੋ ਰਹੀਆਂ, ਜਿਹੜੇ ਲੋਕੀ ਬੇਲ ਤੇ ਬਾਹਰ ਆ ਰਹੇ ਹੈ, ਉਹ ਕੰਸਰਨਡ SHO ਉਹਨਾਂ ਨੂੰ ਆਪਣੇ ਪੁਲਿਸ ਸਟੇਸ਼ਨ ਬੁਲਾ ਕੇ ਇੱਕ ਵਧੀਆ ਮਾਹੌਲ ਦੇ ਵਿੱਚ ਉਹਨਾਂ ਨਾਲ ਗੱਲਬਾਤ ਕਰਨਗੇ। ਉਹਨਾਂ ਤੋਂ ਇੱਕ ਸੈਲਫ ਡਿਕਲੇਰੇਸ਼ਨ ਲਿਆ ਜਾਊਗਾ ਕਿ ਅਸੀਂ ਜਿਹੜਾ ਹੈਗਾ ਡਰੱਗਸ ਦਾ ਨਾ ਸੇਵਨ ਕਰਾਂਗੇ, ਨਾ ਡਰੱਗਸ ਪੈਡਲ ਕਰਾਂਗੇ ਤੇ ਜਿੱਥੇ ਜਿਸ ਨੂੰ ਮੈਡੀਕਲ ਹੈਲਪ ਦੀ ਲੋੜ ਹੈ ਉਹਨਾਂ ਨੂੰ ਮੈਡੀਕਲ ਹੈਲਪ ਤੇ ਜਿਹੜੇ ਰਿਪੀਟ ਆਫੈਂਡਰਸ ਹੈਗੇ, ਜਿਹੜੇ ਲੋਕਾਂ ਦੀ ਇਨਫੋਰਮੇਸ਼ਨ ਜਾਂ ਟਿਪ ਲਾਈਨ ਤੇ ਸਾਡੇ ਕੋਲ ਇਨਫੋਰਮੇਸ਼ਨ ਹੋਊਗੀ, ਉਹਨਾਂ ਦੇ ਖਿਲਾਫ ਐਸ ਪਰ ਲਾਅ ਐਕਸ਼ਨ ਲਿਆ ਜਾਊਗਾ। So we want to segregate the repeat offenders with the drug users. ਤੇ ਜਿਹੜੇ ਡਰੱਗ ਯੂਜ਼ਰਸ ਹੈਗੇ ਉਹਨਾਂ ਨੂੰ ਡੀ ਐਡਿਕਸ਼ਨ ਤੇ ਰੀਹੈਬਿਲਿਟੇਸ਼ਨ ਵੱਲ ਲੈ ਕੇ ਜਾਵਾਂਗੇ। ਇੱਕ ਅਸੀਂ ਡਿਸਾਈਡ ਕੀਤਾ ਹੈ ਕਿ ਇੱਕ ਜਿਵੇਂ ਸਾਡਾ Punjab was the first in the country to devise a software ਜਿਹਨੂੰ ਅਸੀਂ ਪਾਇਸ ਕਹਿੰਦੇ ਹਾਂ, ਪੰਜਾਬ ਆਰਟੀਫੀਸ਼ੀਅਲ ਇੰਟੈਲੀਜੈਂਸ ਸਿਸਟਮ। ਇਹ 2019 ਤੋਂ ਅਸੀਂ ਸ਼ੁਰੂ ਕੀਤਾ ਸੀ, ਜਿਹੜਾ ਕੰਟਰੀ ਦੇ ਵਿੱਚ ਪਹਿਲਾ AI based software ਸੀਗਾ। So similarly for this, if the need is felt to have a AI based software, ਉਹ ANTF ਦੇ ਆਪਣੇ ਨੀਲਾਭ ਕਿਸ਼ੋਰ ਜੀ ਇੱਥੇ ਬੈਠੇ ਹੈਗੇ, so he will be in charge of this project, ਕਿ ਇਹ ਫੀਲ ਕੀਤਾ ਜਾ ਰਿਹਾ ਕਿ ਜਿਹੜੇ ਅਰੈਸਟਡ ਪਰਸਨਸ ਜਿਹੜੇ NDPS act ਦੇ ਹੈਗੇ, Arrest ਦੀ ਫਿਗਰਸ ਤੇ ਸਾਡੇ ਕੋਲ ਆ ਜਾਂਦੀ ਹੈ, ਉਹਨਾਂ ਦੀ ਇੰਟਰੋਗੇਸ਼ਨ ਤੋਂ ਬਾਅਦ ਉਹਨਾਂ ਦੇ ਜਿਹੜੇ ਫਾਰਵਰਡ ਤੇ ਬੈਕਵਰਡ ਲਿੰਕੇਜਸ ਹੈਗੇ, ਉਹ ਹਜੇ ਜ਼ਿਲ੍ਹਿਆਂ ਦੀ ਜਿਹੜੀ ਉਸ ਕੇਸ ਦੀ ਇਨਵੈਸਟੀਗੇਸ਼ਨ ਫਾਈਲਾਂ 'ਚ ਹੁੰਦੇ, ਤੇ ਉਹਨਾਂ ਨੂੰ ਇੱਕ ਸੈਂਟਰਲਾਈਜ਼ਡ ਡੇਟਾਬੇਸ ਦੇ ਵਿੱਚ ਅਪਲੋਡ ਕੀਤਾ ਜਾਊਗਾ, ਤਾਂ ਕਿ ਹਰ ਕੇਸ ਦੇ ਵਿੱਚ ਜਿਹੜੀ ਸਿਗਨੀਫੀਕੈਂਟ ਰਿਕਵਰੀ ਦਾ ਕੇਸ ਹੈ, ਉਸ ਦੇ ਵਿੱਚ ਫਾਰਵਰਡ ਬੈਕਵਰਡ ਲਿੰਕੇਜ ਦਾ ਪਤਾ ਲੱਗ ਸਕੇ, ਇਸ ਤੋਂ ਪੈਟਰਨ ਐਨਾਲਿਸਿਸ ਹੋ ਸਕੇ। ਤਾਂ AI based software ਅਸੀਂ ਇਸ ਨੂੰ ਆਪਰੇਸ਼ਨਲਾਈਜ਼ ਕਰਨਾ ਸ਼ੁਰੂ ਕਰਤਾ ਹੈਗਾ। ਇੱਕ ਜਿਵੇਂ ਰਿਪੀਟ ਆਫੈਂਡਰਸ ਤੇ ਫੋਕਸ ਮੈਂ ਦੱਸਿਆ ਸੀ, ਹੁਣ bail cancellation of repeat offenders would be a primary area of targeting, ਕਿਉਂਕਿ ਬੇਲ ਦੀ ਕੰਡੀਸ਼ਨਸ ਹੁੰਦੀਆਂ। ਸੋ ਅਸੀਂ ਇਹ ਸਿਸਟਮ ਸਟੱਡੀ ਕੀਤਾ ਸੀਗਾ ਦੂਜੀ ਸਟੇਟਾਂ ਦੇ ਵਿੱਚ, ਤੇ ਇਸ ਦੀ ਅਸੀਂ ਲੀਗਲ ਫੀਜ਼ੀਬਿਲਟੀ ਐਗਜ਼ਾਮਿਨ ਕਰਾਂਗੇ, ਕਿਉਂਕਿ ਜਦੋਂ ਜਦੋਂ ਵੀ ਕਿਸੇ ਮੁਲਜ਼ਮ ਦੀ ਬੇਲ ਹੁੰਦੀ ਹੈ, so certain bail conditions are there. ਜਿਵੇਂ ਜੰਮੂ ਕਸ਼ਮੀਰ ਦੇ ਵਿੱਚ ਉਹਨਾਂ ਨੇ GPS tracking through GPS anklets ਸ਼ੁਰੂ ਕੀਤਾ ਹੈ for UAPA persons bailed out. So we are examining the proposal from legal point of view without having full concerns towards privacy and human rights, ਕਿ ਜਿਹੜੇ ਇਹਨਾਂ ਚੋਂ ਵੱਡੇ ਸਮਗਲਰ ਹੈਗੇ, ਜਿਹੜੇ ਉਹ ਬਾਹਰ ਆਣਗੇ, ਕੋਰਟ ਦੇ ਕੰਪੀਟੈਂਟ ਕੋਰਟ ਦੇ ਆਰਡਰਸ ਲੈ ਕੇ ਉਹਨਾਂ ਨੂੰ GPS ਐਂਕਲੇਟਸ ਪਾਈਆਂ ਜਾਣ, ਸੋ that ਉਹਨਾਂ ਦਾ ਮੂਵਮੈਂਟ ਉਹਨਾਂ ਨੂੰ ਟਰੈਕ ਕੀਤਾ ਜਾ ਸਕੇ, ਉਹਨਾਂ ਦੀ ਐਕਟੀਵਿਟੀਜ਼ ਜਿਹੜੀਆਂ ਉਹ ਟਰੈਕ ਕੀਤੀ ਜਾ ਸਕੇ। ਜੇਲਸ ਦੇ ਵਿੱਚ ਸਾਡਾ ਫੋਕਸ ਰਹੂਗਾ। ਇੱਕ ਬਹੁਤ ਐਂਬੀਸ਼ੀਅਸ 500 ਕਰੋੜ ਦਾ ਜਿਹੜਾ ਅਪਗ੍ਰੇਡੇਸ਼ਨ ਤੇ ਮਾਡਰਨਾਈਜੇਸ਼ਨ ਪੈਕੇਜ ਪੰਜਾਬ ਸਰਕਾਰ ਨੇ ਪੰਜਾਬ ਦੀ ਜੇਲ੍ਹਾਂ ਲਈ ਅਪਰੂਵ ਕੀਤਾ ਹੈ, ਸੋ ਉਸ ਤੇ ਜੰਗੀ ਪੱਧਰ ਤੇ ਕੰਮ ਹੋ ਰਿਹਾ ਹੈ। ਜੇਲ੍ਹਾਂ ਦੇ ਵਿੱਚ ਡੀ ਐਡਿਕਸ਼ਨ ਸੈਂਟਰ ਸ਼ੁਰੂ ਕੀਤੇ ਜਾਣਗੇ ਹਰ ਜੇਲ੍ਹ ਦੇ ਵਿੱਚ, ਤਾਂ ਕਿ ਇਹ ਮਹਿਸੂਸ ਕੀਤਾ ਜਾ ਰਿਹਾ ਕਿ ਜਿਹੜੇ ਡਰੱਗ ਯੂਜ਼ਰਸ ਜੇਲ੍ਸ ਦੇ ਵਿੱਚ ਆਉਂਦੇ ਹੈ, ਉਹਨਾਂ ਨੂੰ ਡੀ ਐਡਿਕਸ਼ਨ ਤੇ ਰੀਹੈਬਿਲਿਟੇਸ਼ਨ ਵੱਲ ਲੈ ਕੇ ਜਾਇਆ ਜਾ ਸਕੇ। ਤੇ ਤਕਰੀਬਨ ਇਸ ਵੇਲੇ 250 ਤੋਂ ਜ਼ਿਆਦਾ ਜਿਹੜੀ FIRs ਹੈਗੀਆਂ, ਜਿਨ੍ਹਾਂ ਦੇ ਵਿੱਚ ਜੇਲ੍ਹਾਂ ਦੇ ਵਿੱਚ ਜੇ ਡਰੱਗਸ ਦੀ ਰਿਕਵਰੀ ਹੋਈ ਹੈ ਤੇ ਜੇਲ੍ਹ ਆਫੀਸ਼ੀਅਲਸ ਦੀ ਕਨਾਈਵੈਂਸ ਨੂੰ ਅਸੀਂ ਹਾਈ ਲੈਵਲ ਤੇ ਐਗਜ਼ਾਮਿਨ ਕਰ ਰਹੇ ਹੈਗੇ। ਮਾਨਯੋਗ ਹਾਈ ਕੋਰਟ ਨੇ ਸਾਨੂੰ ਇਸ ਦੇ ਵੀ ਡਾਇਰੈਕਸ਼ਨ ਦਿੱਤੇ ਹੈ ਕਿ any connivance of jail officials should not be tolerated ਤੇ ਉਹਨਾਂ ਦੇ ਖਿਲਾਫ ਐਸ ਪਰ ਲਾਅ ਐਕਸ਼ਨ ਲਿਆ ਜਾਊਗਾ। ਜਿਹੜੇ ਸਾਡੇ ਡਰੱਗ ਹੌਟਸਪੌਟਸ ਹੈਗੇ, ਉਹਨਾਂ ਨੂੰ ਰਿਵਾਈਵ ਕਰਨ ਲਈ ਉਹਨਾਂ ਨੂੰ, ਜਿਵੇਂ ਲੰਗੜੋਇਆ ਪਿੰਡ ਅਸੀਂ ਫੰਕਸ਼ਨ ਵੀ ਪਿੱਛੇ ਹੋਇਆ ਸੀਗਾ, ਸੋ ਉਹਨਾਂ ਤੇ ਸਪੈਸ਼ਲ ਫੋਕਸ ਕੀਤਾ ਜਾਊਗਾ ਕਿ ਰੀਹੈਬਿਲਿਟੇਸ਼ਨ, ਡੀ ਐਡਿਕਸ਼ਨ ਤੇ ਇੱਕ ਸਕਿੱਲ ਡਿਵੈਲਪਮੈਂਟ ਦੇ ਪੈਕੇਜੇਸ ਉਹਨਾਂ ਲਈ ਸਪੈਸੀਫਿਕਲੀ ਡਿਵੈਲਪ ਕੀਤੇ ਜਾਣਗੇ, ਤਾਂ ਕਿ ਉਹਨਾਂ ਉੱਥੇ ਡਰੱਗ ਸਿਚੁਏਸ਼ਨ ਇੰਪਰੂਵ ਹੋ ਸਕੇ। ਪੰਚਾਇਤਾਂ ਨੂੰ ਅਸੀਂ ਨਾਲ ਲੈ ਕੇ ਜਿਹੜੀ ਜਿਹੜੀ ਪੰਚਾਇਤਾਂ ਨੇ ਨਸ਼ਾ, ਅਸੀਂ ਇੱਕ ਰੀਅਲਿਸਟਿਕ ਅਪਰੇਜ਼ਲ ਕਰਾਂਗੇ ਕਿ ਜਿਹੜੇ ਨਸ਼ਾ ਮੁਕਤ ਜਿਹੜੇ ਰੈਜ਼ੋਲੂਸ਼ਨ ਪਾਸ ਕੀਤੇ ਹੈ, ਕਿ ਵਾਕਈ ਉਹਨਾਂ ਦੇ ਪਿੰਡਾਂ 'ਚ ਨਸ਼ਾ ਖਤਮ ਹੋ ਗਿਆ, ਜੇ ਨਸ਼ਾ ਨਹੀਂ ਖਤਮ ਹੋਇਆ, ਉਹਦੀ ਕੀ ਸਥਿਤੀ ਹੈ। ਸੋ ਪੰਚਾਇਤ ਤੇ VDCs ਦੇ ਮੈਂਬਰਸ ਨਾਲ ਅਸੀਂ ਇੱਕ ਵਾਈਡ ਕੰਸਲਟੇਸ਼ਨ ਕਰਕੇ ਉਹ ਸਾਨੂੰ ਦੱਸਣਗੇ ਕਿ ਕਿੱਥੇ ਜਿਹੜੇ ਕਿਹੜੇ ਲੋਕ ਹਜੇ ਵੀ ਵੇਚ ਰਹੇ ਹੈ, ਪਿੰਡ ਦੇ ਵਿੱਚੋਂ ਨਸ਼ਾ ਵਿਕ ਰਿਹਾ ਜਾਂ ਬਾਹਰੋਂ ਆ ਰਿਹਾ। ਸੋ ਉਸ ਤੇ ਇੱਕ ਤੇ ਪ੍ਰਭਾਵੀ ਐਨਫੋਰਸਮੈਂਟ ਕੀਤਾ ਜਾਊਗਾ। ਸੈਕੰਡਲੀ, ਜਿੱਥੇ ਉਹਨਾਂ ਦੇ ਜਿਹੜੇ ਜਿਨ੍ਹਾਂ ਨੂੰ ਟ੍ਰੀਟਮੈਂਟ ਦੀ ਲੋੜ ਹੈ, ਜਿਹੜੇ ਉਸ ਡਰੱਗ ਯੂਜ਼ਰਸ ਹੈ, ਉਹਨਾਂ ਨੂੰ ਡੀ ਐਡਿਕਸ਼ਨ ਵੱਲ ਕੀਤਾ ਜਾਊਗਾ। ਸੋ ਇੱਕ in partnership with the community ਅਸੀਂ ਇੱਕ ਮੇਜਰ ਐਫਰਟ ਲਾਂਚ ਕਰਾਂਗੇ ਕਿ ਡਰੱਗ ਯੂਜ਼ਰਸ ਨੂੰ ਆਇਡੈਂਟੀਫਾਈ ਕਰਕੇ ਡਰੱਗ ਜਿਹੜੇ ਜਿਹੜੇ ਜਿਨ ਪਾਕਟਸ ਦੇ ਵਿੱਚ ਡਰੱਗਸ ਹਜੇ ਪ੍ਰੈਵਲੈਂਟ ਹੈਗੇ, ਉਹਨਾਂ ਨੂੰ ਆਇਡੈਂਟੀਫਾਈ ਕੀਤਾ ਜਾਵੇ ਤੇ ਉਸ ਤੇ ਐਨਫੋਰਸਮੈਂਟ ਐਕਸ਼ਨ ਕੀਤਾ ਜਾਵੇ। ਇੱਕ ਸਪੈਸ਼ਲ ਫੋਕਸ ਹੋਊਗਾ ਜਿਹੜੇ ਇਹਨਾਂ ਨੂੰ ਡੀ ਐਡਿਕਸ਼ਨ ਸੈਂਟਰਸ ਤੇ ਓਟ ਸੈਂਟਰਸ ਵਿੱਚ ਐਡਮਿਟ ਕਰਾਂਗੇ। ਸੋ ਪੁਲਿਸ ਵੱਲੋਂ ਅਸੀਂ ਆਪਣਾ ਫੀਲਡ ਸਟਾਫ ਸਟ੍ਰੇਨ ਨਹੀਂ ਕਰਾਂਗੇ, starting from myself, that we are having this policy of each one adopt one, ਕਿ ਹਰ ਪੁਲਿਸ ਅਫਸਰ ਇੱਕ ਡਰੱਗ ਯੂਜ਼ਰ ਨੂੰ ਅਡਾਪਟ ਕਰੂਗਾ ਤੇ ਉਸ ਨੂੰ ਮੋਟੀਵੇਟ ਕਰੂਗਾ ਕਿ ਉਹ ਜਿਹੜਾ ਹੈਗਾ ਉਸ ਦੀ ਡੀ ਐਡਿਕਸ਼ਨ ਮੋਨੀਟਰ ਕੀਤੀ ਜਾਵੇ ਤੇ ਉਸ ਨੂੰ ਮੇਨ ਸਟ੍ਰੀਮ ਦੇ ਵਿੱਚ ਜੋੜਿਆ ਜਾਵੇ। This will be totally voluntary and we will be requesting people to reach out and help, because ਇੱਕ ਸੋਸਾਇਟਲ ਇੱਕ ਪ੍ਰੋਜੈਕਟ ਹੈਗਾ। So thank you, I'll request.
ਦੱਸ ਦਈਏ ਕਿ 1 ਮਾਰਚ 2025 ਤੋਂ ਯੁੱਧ ਨਸ਼ਾ ਵਿਰੁੱਧ ਦਾ ਆਗਾਜ਼ ਕੀਤਾ ਗਿਆ ਸੀ, ਜਿਹਦੇ ਤਹਿਤ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਕਈ ਤਰ੍ਹਾਂ ਦੇ ਪ੍ਰੋਗਰਾਮ, ਸਮਾਗਮ ਕੀਤੇ ਗਏ, ਰੈਲੀਆਂ ਕੀਤੀਆਂ ਗਈਆਂ, ਵੱਖ-ਵੱਖ ਤਰ੍ਹਾਂ ਦੀਆਂ ਯਾਤਰਾਵਾਂ ਕੀਤੀਆਂ ਗਈਆਂ ਤੇ ਇਸ ਤੋਂ ਇਲਾਵਾ ਵੱਡੇ ਇੱਕ ਸਰਚ ਅਭਿਆਨ ਵੀ ਚਲਾਏ ਗਏ, ਜਿਹਦੇ ਵਿੱਚ ਕਈ ਰਿਕਵਰੀਜ਼ ਹੋਈਆਂ, ਗ੍ਰਿਫਤਾਰੀਆਂ ਹੋਈਆਂ, ਕਈ ਵਾਹਨ ਜ਼ਬਤ ਕੀਤੇ ਗਏ ਤੇ ਇਸ ਤੋਂ ਇਲਾਵਾ ਇੱਕ ਬੁਲਡੋਜ਼ਰ ਐਕਸ਼ਨ ਵੀ ਚੱਲਦਾ ਨਜ਼ਰ ਆਇਆ ਉਹਨਾਂ ਪ੍ਰਾਪਰਟੀਆਂ ਤੇ ਜਿਹੜੀਆਂ ਗੈਰ ਕਾਨੂੰਨੀ ਤਰੀਕੇ ਨਾਲ ਬਣੀਆਂ ਨੇ ਤੇ ਨਸ਼ੇ ਦੀ ਕਮਾਈ ਚੋਂ ਬਣੀਆਂ ਹੋਈਆਂ ਨੇ। ਤਾਂ ਕੁੱਲ ਮਿਲਾ ਕੇ ਕਈ ਕਾਰਵਾਈਆਂ ਇਹ ਸਮੇਂ ਦੇ ਦੌਰਾਨ ਪੰਜਾਬ ਦੇ ਵਿੱਚ ਹੋ ਚੁੱਕੀਆਂ ਨੇ। ਦੂਜੇ ਪਾਸੇ ਵਿਰੋਧੀ ਕਈ ਤਰ੍ਹਾਂ ਦੇ ਸਵਾਲ ਵੀ ਖੜੇ ਕਰਦੇ ਨੇ, ਪਰ ਫਿਰ ਵੀ ਪੰਜਾਬ ਸਰਕਾਰ ਆਪਣਾ ਕੰਮ ਕਰਦੀ ਹੋਈ ਦਿਖਾਈ ਦੇ ਰਹੀ ਹੈ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।